ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੇ ਅੱਜ ਸਵਾਗਤ ਹੈ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੁਸੀਂ ਦੇਖ ਹੀ ਸਕਦੇ ਹੋ ਕਿ ਅੱਜ ਅਸੀਂ ਇਕੱਠੀ ਕਰੀ ਜਾਂਦੇ ਹਾਂ ਗਜਾ ਬਾਬੇ ਚਾਂਦੀ ਨਾਥ ਦੇ ਭੰਡਾਰਾ ਡੇਰੇ ਵਿੱਚ। ਤੇ ਉਹਦੀ ਆਪਾਂ ਪਿੰਡ ਫੂਲੇ ਵਾਲੇ ਚ ਇਕੱਠੀ ਕਰਦੇ ਹਾਂ ਗਜਾ। ਤੋਂ ਪੂਰਾ ਵਲੌਗ ਦਿਖਾਵਾਂ ਕੀ ਕੁਝ ਹੁੰਦਾ, ਕੀ ਕੁਝ ਨਹੀਂ। ਚਲੋ ਮਿਲਦੇ ਹਾਂ ਵਲੌਗ ਦੇ ਵਿੱਚ। ਤੇ ਹਾਂਜੀ, ਦੇਖ ਹੀ ਸਕਦੇ ਹੋ, ਅੱਜ ਹੈਗਾ ਪਹਿਲਾ ਦਿਨ, ਮਾਰਨਿੰਗ ਟਾਈਮ ਗਜਾ ਇਕੱਠੀ ਕਰਨ ਆਪਾਂ ਤੁਰ ਪਏ। ਤੇ ਹੈਗਾ ਬਾਬਾ ਨਾਨਕ, ਇਹ ਪ੍ਰਸ਼ਾਦ ਵੰਡਦਾ ਸੀ। ਤੇ ਗਜਾ ਇਕੱਠੀ ਕਰਨ ਤੁਰ ਪਏ। ਅੱਗੇ ਕੀ ਦੇਖਦੇ ਹਾਂ ਕੀ ਹੁੰਦਾ ਆਪਣੇ ਨਾਲ ਤੇ ਕਿੱਥੇ ਕਿੱਥੇ ਜਾਂਦੇ ਹਾਂ ਗਜਾ ਇਕੱਠੀ ਕਰਨ। ਇਹ ਹੈਗੇ ਨੇ ਸੰਤ ਬਾਬਾ ਲਹਿਰੀ ਨਾਥ ਜੀ ਪਿੰਡ ਫੂਲੇ ਵਾਲੇ ਤੋਂ। ਤੇ ਆਪਾਂ ਗਜਾ ਇਕੱਠੇ ਕਰਦੇ ਕਰਦੇ ਕਿਸੇ ਦੇ ਘਰੇ ਪਾਣੀ ਪੀਣ ਬਹਿ ਗਏ ਸੀਗੇ। ਤੇ ਆਪਾਂ ਪਾਣੀ ਪੂਣੀ ਪੀ ਕੇ ਫੇਰ ਗਜਾ ਇਕੱਠੀ ਕਰਨ ਤੁਰ ਪਏ, ਤੁਸੀਂ ਦੇਖ ਸਕਦੇ ਹੋ। ਤੇ ਗਜਾ ਇਕੱਠੀ ਕਰਨ ਵਾਲੇ ਆਪਾਂ ਆਹੀ ਮੁੰਡੇ ਸੀਗੇ, ਗੈਰੀ, ਕਾਕਾ, ਮੈਂ, ਬੱਬੀ, ਬਾਬਾ ਨਾਨਕ ਤੇ ਲਹਿਰੀ ਨਾਥ ਸੰਤ। ਤੇ ਹਾਂਜੀ, ਅਸੀਂ ਕਰੀ ਜਾਂਦੇ ਗਜਾ ਇਕੱਠੀ ਤੇ ਆਪਣੇ ਨਾਲ ਸੀਗਾ ਕਾਕਾ, ਸੰਤ ਬਾਬਾ ਲਹਿਰੀ ਨਾਥ, ਕਮਲ ਤੇ ਬੱਬੀ ਤੇ ਮੈਂ ਤੇ ਲਗਰ। ਤੇ ਅਸੀਂ ਅੱਗੇ ਗਏ ਤੇ ਅੱਗੇ ਲੱਗੇ ਖੁਸ਼ੀ ਦਾ ਭੋਗ। ਭੋਗ ਤੇ ਛਕ ਕੇ ਪਕੌੜੇ ਪਕਾੜੇ ਤੁਰ ਪਏ ਅੱਗੇ ਨੂੰ, ਸਿੱਧਾ ਆਪਾਂ ਪਹੁੰਚੇ ਡੇਰੇ 'ਚ। ਤੇ ਹਾਂਜੀ, ਆ ਗਿਆ ਸ਼ਾਮ ਦਾ ਟਾਈਮ ਤੇ ਸ਼ਾਮ ਦੇ ਟਾਈਮ ਆਪਾਂ ਅੱਗੇ ਵਾਂਗੂ ਚੱਕ ਲਈ ਕਾਪੀ ਤੇ ਤੁਰ ਪਏ ਗਜਾ ਇਕੱਠੀ ਕਰਨ। ਤੇ ਰੇਹੜੀ ਦਾ ਟਾਇਰ ਹੋ ਚੁੱਕਾ ਸੀ ਪੈਂਚਰ ਤੇ ਬਾਬੇ ਨੇ ਕੀਤਾ ਕਮਲ ਨੂੰ ਇਸ਼ਾਰਾ ਕਿ ਚੱਲ ਪੈਂਚਰ ਲਵਾਉਣ। ਤੇ ਆਪਾਂ ਪਹੁੰਚ ਗਏ ਮੰਗੇ ਦੀ ਚੱਕੀ ਕੋਲੇ ਲਵਾਉਣ ਪੈਂਚਰ। ਇੱਥੇ ਪਹੁੰਚ ਕੇ ਮੰਗੇ ਤੇ ਲਵਾਏ ਛੇ ਸੱਤ ਪੈਂਚਰ, ਮੰਗਾ ਵੀ ਪੈਂਚਰ ਲਾ ਲਾ ਕੇ ਹੋ ਗਿਆ ਸ਼ੱਕ।
ਉਹ ਦੁਆ ਏ ਤੇ ਕਈਆਂ ਦੀ ਸਲਾਮ ਐ, ਕਈਆਂ ਦੀ ਉਹ ਫਤਿਹ ਐ, ਕਈਆਂ ਦੀ ਰਾਮ ਰਾਮ ਐ। ਜਿੰਨੇ ਉਹਦੇ ਨਾਮ ਐ, ਸਾਰੇ ਪ੍ਰਵਾਨ ਐ। ਤੇਰੇ ਲਈ ਜੋ ਖਾਸ ਐ, ਉਹ ਮਾਲਕ ਲਈ ਆਮ।
ਲਵਾ ਕੇ ਪੈਂਚਰ ਤੇ ਕਮਲ ਨੇ ਵੀ ਚੱਕ ਲਈ ਰੇਹੜੀ ਤੇ ਆਪਾਂ ਵੀ ਚੱਕ ਲਈ ਕਾਪੀ ਤੇ ਤੁਰ ਪਏ ਅੱਗੇ ਗਜਾ ਇਕੱਠੀ ਕਰਨ। ਤੇ ਗਜਾ ਇਕੱਠੀ ਕਰੀ ਜਾਂਦੇ, ਕਮਲ ਪਵਾਈ ਜਾਂਦਾ ਸੀ ਆਟਾ। ਗਜਾ ਇਕੱਠੀ ਕਰਦੇ ਕਰਦੇ ਬਾਬਾ ਕਿਸੇ ਦੇ ਘਰੇ ਬਹਿ ਗਿਆ ਚਾਹ ਚੂਹ ਪੀਣ ਲਈ ਤੇ ਅਸੀਂ ਸਾਰੇ ਵੀ ਬਹਿ ਗਏ ਫਿਰ। ਤੇ ਹਾਂਜੀ, ਅਸੀਂ ਬਹਿ ਗਏ ਚਾਹ ਪੀਣ ਤੇ ਚਾਹ ਆ ਗਈ ਸੀ ਆਪਣੇ ਹੱਥਾਂ 'ਚ ਤੇ ਬਾਬੇ ਵੀ ਚਾਹ ਪੀ ਕੇ ਤੇ ਟੰਗ ਲਈ ਸੀ ਬਾਬੇ ਨੇ ਵੀ ਝੋਲੀ। ਫੇਰ ਅਸੀਂ ਤੁਰ ਪਏ ਗਜਾ ਇਕੱਠੀ ਕਰਨ। ਤੇ ਗਜਾ ਇਕੱਠੀ ਕਰਦੇ ਕਰਦੇ ਹੋ ਗਈ ਸੀ ਰਾਤ, ਤੁਸੀਂ ਦੇਖ ਹੀ ਸਕਦੇ ਹੋ ਬਾਬਾ ਬੈਠਾ ਸੀ ਰੇਹੜੀ ਤੇ।
ਤੇ ਅੱਜ ਅਸੀਂ ਗਜਾ ਇਕੱਠੀ ਕਰਕੇ ਪਹੁੰਚ ਗਏ ਡੇਰੇ 'ਚ। ਰੱਖੇ ਕਣਕ ਤੇ ਆਟੇ ਦੇ ਗੱਟੇ ਡੇਰੇ 'ਚ, ਟੇਕ ਕੇ ਮੱਥਾ ਬਾਬੇ ਚਾਂਦੀ ਨਾਥ ਦੇ ਡੇਰੇ 'ਚ ਆਪਾਂ।
ਸ਼ੁਕਰ ਹੈ ਰੱਬਾ, ਦਿੱਤਾ ਏ ਬੜਾ, ਦਿੱਤਾ ਏ ਬੜਾ।
ਤੇ ਟਾਈਮ ਹੋ ਗਿਆ ਸੀ ਮੇਰੇ ਮਿੱਤਰੋ 8:30 ਹੋਣ ਵਾਲੇ ਸੀਗੇ, ਆਪਾਂ 8:30 ਆਏ ਰਾਤ ਨੂੰ ਘਰੇ। ਤੇ ਆ ਗਿਆ ਜੀ ਗਜਾ ਇਕੱਠੀ ਕਰਨ ਦਾ ਦੂਜਾ ਦਿਨ, ਮਾਰਨਿੰਗ ਟਾਈਮ। ਤੇ ਮੈਂ ਚਲਾ ਗਿਆ ਕਾਲਜ, ਕਿਉਂਕਿ ਕਾਲਜ 'ਚ ਆਪਾਂ ਫੀਸ ਭਰਨੀ ਸੀਗੀ ਤੇ ਮੈਂ ਅੱਜ ਸਵੇਰੇ ਬਾਬੇ ਨਾਲ ਗਜਾ ਇਕੱਠੀ ਕਰਨ ਨਹੀਂ ਗਿਆ। ਤੇ ਆਪਾਂ ਆ ਗਏ ਕਾਲਜ ਤੋਂ ਸ਼ਾਮ ਨੂੰ ਘਰੇ ਤੇ ਫੇਰ ਆਪਾਂ ਤੁਰ ਪਏ ਗਜਾ ਇਕੱਠੀ ਕਰਨ। ਬਾਬੇ ਹੋਰੀ ਉਹ ਬੈਠੇ ਤੇ ਮੈਂ ਘਰੋਂ ਨਿਕਲ ਗਿਆ ਸੀ ਬਾਬੇ ਨੂੰ ਬੁਲਾਉਣ ਵੀ ਗਜਾ ਇਕੱਠੀ ਕਰਨ ਚੱਲ ਗਏ। ਤੇ ਫਿਰ ਮੈਂ ਕਮਲ ਕੇ ਘਰੇ ਬਹਿ ਗਿਆ ਤੇ ਬਾਹਰ ਵੇਖਿਆ ਕੋਈ ਨਹੀਂ ਸੀ, ਉਡੀਕ ਰਿਹਾ ਸੀ ਨਾਨਕ ਕਾਕੇ ਹੋਰਾਂ ਨੂੰ ਵੀ ਕਦੋਂ ਆਉਣਗੇ ਤੇ ਕਦੋਂ ਚੱਲਾਂਗੇ ਗਜਾ ਇਕੱਠੀ ਕਰਨ। ਫੇਰ ਅਸੀਂ ਇਕੱਠੇ ਹੋ ਕੇ ਚਲੇ ਗਏ ਡੇਰੇ 'ਚ। ਮੈਂ, ਕਮਲ, ਲਗਰ ਸੀ ਤੇ ਬਾਬੇ ਨੂੰ ਇੱਥੋਂ ਲੈ ਕੇ ਵੀ ਚੱਲਦੇ ਆਪਾਂ ਗਜਾ ਇਕੱਠੀ ਕਰਨ। ਤੇ ਫੇਰ ਅਸੀਂ ਤੁਰ ਪਏ ਗਜਾ ਇਕੱਠੀ ਕਰਨ, ਸਾਹਮਣੇ ਨਾਨਕ ਹੋਰੀ ਖੜੇ ਆ।
ਮਿਲਣਾ ਯਾਰ, ਕੀ ਪਤਾ ਕਿੰਨੇ ਕੁ ਦਿਨ ਮਿਲਣਾ ਯਾਰ, ਕੀ ਪਤਾ।
ਤੇ ਕਮਲ ਦਾ ਐਕਸ਼ਨ ਦੇਖ ਹੀ ਸਕਦੇ ਹੋ ਤੁਸੀਂ, ਕਮਲ ਕਰੀ ਜਾਂਦੇ ਐਕਸ਼ਨ ਤੇ ਕਾਕਾ ਗੈਰੀ ਰੇਹੜੀ ਲੈ ਜਾਂਦੇ ਸੀ ਤੇ ਬਾਬਾ ਤੇ ਨਾਨਕ ਘਰੇ ਕਿਸੇ ਦੇ ਗਜਾ ਇਕੱਠੀ ਕਰਨ ਗਏ ਸੀ। ਤੇ ਅੱਜ ਤਾਂ ਆਪਣੇ ਨਾਲ ਕਾਕੂ ਵੀ ਆ ਗਿਆ ਸੀ ਤੇ ਆਪਾਂ ਗਜਾ ਇਕੱਠੀ ਕਰਨ ਤੁਰ ਪਏ। ਤੇ ਗਜਾ ਇਕੱਠੀ ਕਰਦੇ ਕਰਦੇ ਕਾਕੂ ਨੇ ਬੋਲਿਆ ਕੁਛ ਇਦਾਂ ਦਾ, ਸੁਣ ਲਓ ਮਾੜਾ ਜਿਹਾ।
ਨਾ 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 ਭਾਈ ਯਾਰ, ਕਿਲੋ ਤਾਂ ਇਹਨਾਂ ਨੂੰ ਪਤਾ ਹੈ, ਕਿਲੋ ਤਾਂ ਇਹਨਾਂ ਨੂੰ ਪਤਾ ਹੈ, ਕਿਲੋ ਤਾਂ ਇਹਨਾਂ ਨੂੰ ਪਤਾ ਹੈ।
ਫਿਰ ਗਜਾ ਇਕੱਠੀ ਕਰਦੇ ਕਰਦੇ ਆਪਾਂ ਬਹਿ ਗਏ ਕਿਸੇ ਦੇ ਘਰੇ ਪਾਣੀ ਪੂਣੀ ਪੀਣ ਤੇ ਬਾਬਾ ਨਾਨਕ ਹੀ ਬੈਠਾ ਸੀ ਤੇ ਕਮਲ ਸਾਹਮਣੇ ਖੜਾ ਤੇ ਮੈਂ ਵੀਡੀਓ ਬਣਾਈ ਜਾਂਦਾ ਸੀ।
ਦੀ ਖੁਸ਼ੀ ਜਾਮ ਐ, ਤੇਰੀ ਜਿਹੜੀ ਝੰਗ ਐ ਉਹ ਤੇਰੇ।
ਆਪਾਂ ਬਾਬੇ ਕੋਲ ਬੈਠੇ ਆ, ਨਾਨਕ ਕੋਲ। ਇਧਰੋਂ ਮਹਿਕ ਮੋਲੀ ਦੇ ਉੱਚੇ।
ਤੇ ਗਜਾ ਇਕੱਠੀ ਕਰਦੇ ਕਰਦੇ ਹੋ ਚੁੱਕੀ ਸੀ ਰਾਤ ਤੇ ਆਪਾਂ ਹੁਣ ਚੱਲੇ ਆਂ ਡੇਰੇ ਨੂੰ, ਮੈਂ ਤੇ ਗੈਰੀ। ਤੇ ਡੇਰੇ ਜਾ ਕੇ ਬਾਬੇ ਨੂੰ ਲਾ ਕੇ ਪੈਰੀਂ ਹੱਥ, ਮੱਥਾ ਟੇਕ ਕੇ ਤੇ ਆਪਾਂ ਚੱਲਦੇ ਆਂ ਘਰੇ ਤੇ ਸਵੇਰੇ ਫੇਰ ਆਵਾਂਗੇ ਗਜਾ ਇਕੱਠੀ ਕਰਨ।
ਵੱਟੇਗਾ ਵੀ ਉਹੀ ਜਿਹੜਾ ਅੱਜ ਜਾਨਾਂ ਬੋਰੀ। ਸ਼ੁਕਰ ਹੈ ਰੱਬਾ, ਸ਼ੁਕਰ ਹੈ ਰੱਬਾ ਦਿੱਤਾ।
ਫੇਰ ਆਪਾਂ ਪਹੁੰਚ ਗਏ ਸੀ ਡੇਰੇ ਵਿੱਚ। ਡੇਰੇ ਵਿੱਚ 10 ਮਿੰਟ ਲਾ ਕੇ ਜਵਾਕ ਇੱਥੇ ਭਜਨ ਕਰ ਰਹੇ ਸੀ, ਭਜਨ ਸੁਣ ਕੇ ਤੇ ਫੇਰ ਆਪਾਂ ਪਹੁੰਚ ਗਏ ਘਰੇ।
ਬਾਕੀ ਕੱਲਾ ਸੱਚ ਨਾਮ ਹੈ, ਬਣਦੇ ਨੇ ਸ਼ਾਹ ਕਈ ਬਣਦੇ ਗੁਲਾਮ।
ਤੇ ਆ ਗਿਆ ਮੇਰੇ ਦੋਸਤੋ ਤੀਜਾ ਦਿਨ, ਤੁਰ ਪਏ ਫੇਰ ਗਜਾ ਇਕੱਠੀ ਕਰਨ ਤੇ ਕੀਤੀ ਆਪਾਂ ਜੱਸੇ ਦੇ ਘਰ ਤੋਂ ਸ਼ੁਰੂਆਤ।
ਉਧਰੋਂ ਕਾਕੇ ਹਰੀ ਵੀ ਲੈ ਗੇਟ ਰੱਖੀ ਜਾਂਦੇ ਆ।
ਤੇ ਅਸੀਂ ਗਜਾ ਇਕੱਠੀ ਕਰ ਰਹੇ ਸੀਗੇ ਤੇ ਕਮਲ ਮਾਰ ਲਿਆ ਸੀ ਐਕਸ਼ਨ ਖੜਾ, ਤੁਸੀਂ ਦੇਖ ਲਓ ਕਮਲ ਦਾ ਐਕਸ਼ਨ।
ਗਜਾ ਇਕੱਠੀ ਕਰਕੇ ਤੇ ਹੁਣ ਅਸੀਂ ਚੱਲੇ ਆ ਕਿੱਟੀ ਘਰੇ।
ਲੱਕੀ
ਹੁਣ ਮੰਦਰ ਕੀ ਘੱਟੀ ਕੋਲ ਆ ਗਏ।
ਫੇਰ ਅਸੀਂ ਰੁਕ ਗਏ ਸੇਵਕ ਕੀ ਡੈਰੀ ਤੇ ਪੀਣ ਚਾਹ। ਤੇ ਬਾਹਰ ਬੈਠੇ ਸੀਗੇ ਕਾਕੇ ਹਰੀ, ਕਮਲ ਹਰੀ, ਸ਼ੈਰੀ। ਬਾਹਰ ਬੈਠੇ ਵੇਟ ਕਰੀ ਜਾਂਦੇ ਕਦੋਂ ਆਊਗੀ ਚਾਹ ਤੇ ਪੀਵਾਂਗੇ ਅਸੀਂ। ਤੇ ਮੇਰੇ ਕੋਲ ਸੀ ਕਾਪੀ। ਤੇ ਜਦੋਂ ਆਈ ਸਾਡੇ ਕੋਲ ਚਾਹ, ਚਾਹ ਨੂੰ ਵੇਖ ਕੇ ਤਾਂ ਪਾਗਲ ਹੋ ਜਾਂਦੇ, ਤੁਹਾਨੂੰ ਪਤਾ ਹੀ ਹੈ ਪੰਜਾਬੀ। ਤੇ ਕਮਲ ਹੋਈ ਚਾਹ, ਓਹ ਹੋ।
ਲਿਆ।
ਤੇ ਆ ਚੁੱਕੇ ਆ ਮੇਰੇ ਮਿੱਤਰੋ ਸੇਵਕ ਕੀ ਡੈਰੀ ਤੋਂ ਮੱਠੀਆਂ, ਤੇ ਨਾਨਕ ਵੰਡ ਰਿਹਾ ਸੀ ਮੱਠੀਆਂ, ਸਾਰਿਆਂ ਨੂੰ ਇੱਕ ਇੱਕ ਦਿੱਤੀ।
ਨਾਨਕ, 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 ਮੈਂ ਇਹਨੂੰ ਲੈ ਜਾਂਦੇ।
ਤੇ ਮੱਠੀਆਂ ਵੰਡੀਆਂ ਦੇ ਨਾਨਕ ਤੇ ਮੱਠੀ ਬਾਰੇ ਗਲਤ ਬੋਲ ਰਿਹਾ ਜੀ ਕੁਛ, ਮਾੜਾ ਸੁਣ ਕੇ ਜਾਣਾ ਤੁਸੀਂ।
ਫੜੀ ਨਹੀਂ, ਵੱਡੀ ਸਾਰੀ ਐ, ਵੱਡੀ ਸਾਰੀ ਐ, ਵੱਡੀ ਸਾਰੀ ਐ।
ਚੱਲ ਇੱਕ ਹੋਰ ਦੇ ਦੇ ਫਿਰ, ਚੱਲ ਇੱਕ ਹੋਰ ਦੇ ਦੇ ਫਿਰ, ਚੱਲ ਇੱਕ ਹੋਰ ਦੇ ਦੇ ਫਿਰ, ਚੱਲ ਇੱਕ ਹੋਰ ਦੇ ਦੇ ਫਿਰ। ਤੇ ਮੱਠੀਆਂ ਦਾ ਲਿਫਾਫਾ ਆ ਗਿਆ ਜੀ ਸਾਡੇ ਕੋਲੇ ਬਾਹਰ, ਤੇ ਮੱਠੀਆਂ ਦਾ ਲਿਫਾਫਾ ਵੇਖ ਕੇ ਕਾਕਾ ਵੀ ਆ ਗਿਆ ਸੀਗਾ ਜੀ ਬਾਹਰ। ਇਹ ਹੈਗਾ ਜੀ ਕਾਕਾ, ਤੇ ਕਾਕੇ ਦੀਆਂ ਹਰਕਤਾਂ ਤੁਸੀਂ ਦੇਖ ਹੀ ਸਕਦੇ ਹੋ। ਤੇ ਭੋਰ ਪਿੱਛੇ ਲੜ ਪਿਆ ਜਵਾਕ ਨਾਲ, ਆਂਹਦਾ ਮੈਨੂੰ ਦੇ ਭੋਰ। ਪੀ ਕੇ ਚਾਹ ਤੇ ਗਲਾਸ ਵੇਖੋ ਸਿੱਟਣੇ ਇਹਨਾਂ ਨੇ। ਹਜੇ ਰੁਕੋ, ਹੋਰ ਦਿਖਾਉਂਦੇ ਆ ਤੁਹਾਨੂੰ। ਇਹਨਾਂ ਕੰਮਾਂ ਤੋਂ ਕਾਕਾ ਕਿਵੇਂ ਪਿੱਛੇ ਰਹਿ ਜਾਊਗਾ? ਤੇ ਕਾਕੇ ਨੇ ਆਪਣਾ ਸ਼ਿਸ਼ਟਾਚਾਰ ਪੂਰਾ ਕਰਕੇ ਕੱਪ ਸਿੱਟ ਹੀ ਦਿੱਤਾ ਤੇ ਪੀ ਕੇ ਚਾਹ ਤੇ ਖਾ ਕੇ ਕਿਲੋ ਮੱਠੀਆਂ ਤੁਰ ਪਏ। ਉਹ ਤੇਰੀ! ਖਾ ਕੇ ਮੱਠੀਆਂ ਤੇ ਭਿੜਨ ਲੱਗ ਗਏ ਮੋਢੇ ਨਾਲ ਮੋਢੇ।
ਡੰਗ ਉੱਡਣ ਲੱਗ ਜਾਣਗੇ।
ਤੇ ਹੁਣ ਬਈ ਸਿੱਧਾ ਜਾਂਦੇ ਆਪਾਂ ਡੇਰੇ 'ਚ, ਕਰ ਲਈ ਗਜਾ ਇਕੱਠੀ, ਤੇ ਆਪਾਂ ਮਿਲਦੇ ਹਾਂ ਸਿੱਧਾ ਸ਼ਾਮ ਦੇ ਟਾਈਮ ਤੁਹਾਨੂੰ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਰੇਹੜੀ ਤੇ ਆਪਾਂ ਲਵਾਏ ਸੀ ਕੱਲ੍ਹ ਪੈਂਚਰ, ਪਰ ਉਹ ਤਾਂ ਟਿਕੇ ਨਹੀਂ। ਤੇ ਆਪਾਂ ਫੇਰ ਨਵੀਂ ਰੇਹੜੀ ਤੁਰ ਪਏ ਲੈਣ ਮਹਾਰਾਜਲੇ ਪਿੰਡ। ਤੇ ਮੈਂ ਨਾਨਕ ਤੇ ਬਾਬੇ ਲਹਿਰੀ ਨਾਥ ਤੋਂ ਛੱਡ ਕੇ ਪਿੰਡ ਤੇ ਆ ਗਿਆ ਆਪਦੇ ਪਿੰਡ।
ਮੇਰੇ ਮਿੱਤਰੋ, ਚੱਲੇ ਆ ਅਸੀਂ ਸ਼ਾਮ ਦੀ ਗਜਾ ਕਰਨ ਚੱਲੇ। ਰੇਹੜੀ ਵੀ ਨਵੀਂ ਲਿਆਂਦੀ, ਨਵੀਂ ਲਿਆਂਦੀ, ਕਾਕਾ ਵੀ।
ਰੇਹੜੀ ਤਾਂ ਇਹ ਵੀ ਪੂਰੀ ਨਵੀਂ ਪਈ ਆ, ਤੁਸੀਂ ਦੇਖ ਹੀ ਸਕਦੇ ਹੋ।
ਕਿਹਨੇ ਵਰਤੀ ਓਏ? ਕਿਹਨੇ ਵਰਤੀ ਓਏ? ਕਿਹਨੇ ਵਰਤੀ ਓਏ?
ਸ਼ੈਰੀ ਸਾਡੇ ਪਿੱਛੇ ਭੱਜ ਕੇ ਆਈ ਜਾਂਦਾ ਸੀ, ਉਹਨੂੰ ਕੀ ਪਤਾ ਕਿ ਰੇਹੜੀ ਤਾਂ ਹਜੇ ਸਟਾਰਟ ਹੀ ਨਹੀਂ ਹੁੰਦੀ। ਤੇ ਬੰਦੇ ਬੁਲਾਏ ਆਪਾਂ ਬਾਹਰੋਂ ਰੇਹੜੀ ਸਟਾਰਟ ਕਰਨ ਲਈ। ਰੇਹੜੀ ਨਵੀਂ ਸੀਗੀ ਤਾਂ ਥੋੜ੍ਹਾ ਜਿਹਾ ਟਾਈਮ ਲਾਈ। ਤੇ ਰੇਹੜੀ ਜਦੋਂ ਉਹ ਸਟਾਰਟ, ਉਹ ਤਾਂ ਲੈ ਕੇ ਪਏ ਆ ਗਏ ਤੇ ਅਸੀਂ ਰਹਿ ਗਏ ਪਿੱਛੇ। ਤੇ ਮੇਰੇ ਮਿੱਤਰੋ, ਰੇਹੜੀ ਨੇ ਰੁਕਣਾ ਤਾਂ ਸੀ ਕਿਤੇ, ਤੇ ਅਸੀਂ ਤਾਂ ਚੜ੍ਹ ਗਏ ਧੱਕਾ ਲਾ ਕੇ ਤੇ
ਮੇਰੇ ਮਿੱਤਰੋ, ਕਾਕਾ ਭੱਜਿਆ ਹੁੰਦਾ ਤੇ ਰੇਹੜੀ ਆਪਣੀ।
ਤੇ ਬਾਬਾ ਦਾ ਰੇਹੜੀ ਤੁਹਾਡੇ ਤੋਂ ਨਹੀਂ ਚੱਲਦੀ, ਮੈਂ ਚਲਾਉਣਾ, ਤੁਸੀਂ ਲਾਓ ਧੱਕਾ।
ਤੇ ਅਸੀਂ ਇੱਧਰੋਂ ਧੱਕਾ ਆਉਂਦਾ ਮੇਰਾ।
ਤੇ ਕਿਵੇਂ ਨਾ ਕਿਵੇਂ ਅਸੀਂ ਰੇਹੜੀ ਲਾ ਕੇ ਧੱਕਾ ਧੁੱਕਾ ਵੀ ਚੱਲੀ ਤਾਂ ਹੈ ਨਹੀਂ, ਤੇ ਅਸੀਂ ਲੈ ਗਏ ਕਿਵੇਂ ਨਾ ਕਿਵੇਂ ਕਰਕੇ ਡੇਰੇ 'ਚ। ਤੇ ਹੁਣ ਸ਼ਾਮ ਨੂੰ ਹੀ ਮਿਲਦੇ ਆ ਤੁਹਾਨੂੰ ਮੇਰੇ ਮਿੱਤਰੋ।
ਪਾਪਾ ਟਰੈਕਟਰ 'ਚ।
ਤੇ ਹਾਂਜੀ, ਅੱਜ ਦਿਨ ਹੈਗਾ ਜੀ ਚੌਥਾ ਮਾਰਨਿੰਗ ਟਾਈਮ ਵੇਲੇ ਦਾ, ਤੇ ਅੱਜ ਆਪਾਂ ਗਰਾਈ ਇਕੱਠੀ ਕਰਨ ਨਹੀਂ ਜਾਂਦੇ ਕਿਉਂਕਿ ਅੱਜ ਰੇਹੜੀ ਕਰਨ ਦਿੱਤੀ ਹੈ ਸਹੀ, ਤੇ ਸ਼ਾਮ ਨੂੰ ਜਾਵਾਂਗੇ ਜਦੋਂ ਹੋ ਗਈ ਰੇਹੜੀ ਸਹੀ, ਤੇ ਸਿੱਧਾ ਤੁਹਾਨੂੰ ਮਿਲਦੇ ਹਾਂ ਹੁਣ ਸ਼ਾਮ ਨੂੰ। ਤੇ ਹਾਂਜੀ, ਹੋ ਚੁੱਕੀ ਹੈ ਸ਼ਾਮ ਤੇ ਮੈਂ ਨਾਨਕ ਤੇ ਕਾਕੇ ਨੂੰ ਉਠਾ ਲਿਆ ਉਹਨਾਂ ਦੇ ਘਰੋਂ ਵੀ ਚੱਲਦੇ ਹਾਂ ਗਰਾਈ ਇਕੱਠੀ ਕਰਨ ਆਪਾਂ। ਫਿਰ ਮੈਂ ਨਾਨਕ ਆਪਦੇ ਘਰੇ ਭੱਜ ਗਏ, ਫਿਰ ਅਸੀਂ ਜਾ ਵੜੇ ਲੱਭੂ ਕੇ ਹਵੇਲੀ 'ਚ। ਚੱਲ ਰਹੇ ਸੀਗੇ ਸਪਨਾ ਚੌਧਰੀ ਦੇ ਗਾਣੇ, ਆਪਾਂ ਕੀਤੀ ਆਵਾਜ਼ ਫੁੱਲ ਤੇ ਲਿੱਤੇ ਨਜ਼ਾਰੇ।
ਸਰੀਰ ਨਹੀਂ ਉਹ ਕੋਈ ਜਿਹੜਾ ਮੁੱਕਦਾ ਨੀ ਤੈਨੂੰ, ਐਸਾ ਨੀਰ ਨਹੀਂ ਉਹ ਕੋਈ। ਹਾਰਡ ਵਰਕ ਅੱਗੇ ਤੱਕ।
ਤੇ ਬਾਬੇ ਨੂੰ ਲੈ ਕੇ ਆਪਾਂ ਡੇਰੇ 'ਚ ਚੱਲ ਪਏ ਫੇਰ ਗਜਾ ਇਕੱਠੀ ਕਰਨ।
ਬਾਬਾ ਚੱਲਿਆ ਕਿੱਥੇ? ਕਿੱਥੇ ਚੱਲਿਆ ਓਏ?
ਗਜਾ ਇਕੱਠੀ ਕਰਨ।
ਅੱਛਾ।
ਤੇ ਮੇਰੇ ਮਿੱਤਰੋ, ਰੇਹੜੀ ਤਾਂ ਤੁਹਾਨੂੰ ਪਤਾ ਆਪਣੀ ਖਰਾਬ ਹੀ ਆ, ਤੇ ਆਪਾਂ ਫਿਰ ਚੱਕ ਲਏ ਸਾਈਕਲ। ਸਾਈਕਲ ਤੇ ਇਹ ਵੀ ਲੱਗਦਾ ਪੈਂਚਰ ਆ। ਸਾਈਕਲਾਂ 'ਚ ਵੀ ਅਸੀਂ ਭਰਾਈ ਫਿਰ ਹਵਾ ਜਾ ਕੇ ਰਾਮੂ ਕੋਲੋਂ।
ਸਾਨੂੰ ਹੀ ਕੁਛ ਕਰਨਾ ਪੈਣਾ ਮੇਰੇ ਮਿੱਤਰੋ।
ਤੇ ਤੁਹਾਨੂੰ ਪਤਾ ਹੀ ਆ ਇਹਨਾਂ 'ਚ ਕਾਹਦੀ ਹਵਾ ਖੜਨੀ ਆ, ਮੋਟੇ ਦੇ ਖੜੇ ਆ ਸਾਈਕਲ।
ਇਧਰੋਂ ਮੇਰੇ ਮਿੱਤਰੋ ਸਾਡੇ ਹੋ ਗਏ ਟਾਇਰ, ਟਿਊਬ ਪਾਟ ਗਈ ਐ ਤੇ ਪ੍ਰਕਾਸ਼ ਨੂੰ ਕਹਿੰਦੇ ਆ 250, 250, 250 ਰੁਪਈਆ ਦਓ। ਤੇ
ਤੇ ਪਵਾਈ ਟੂਬ ਮੇਰੇ ਮਿੱਤਰੋ।
ਅੱਜ ਮੇਰੇ ਮਿੱਤਰੋ ਮਾਹੌਲ ਬਣਦਾ ਨਹੀਂ ਜਾਣ ਦਾ, ਗਰਾਈ ਇਕੱਠੀ ਕਰ।
ਬਾਕੀ ਕਾਕੇ ਦੇ ਵੀ ਇਰਾਦੇ ਹੈ ਨਹੀਂ ਜਾਂਦੇ, ਕਾਕੇ ਨੂੰ ਤਾਂ ਮਿਲੀ ਨਹੀਂ ਚਾਹ ਅੱਜ।
ਉਧਰੋਂ ਕਮਲ ਵੀ ਆ ਰਿਹਾ ਮੇਰੇ ਮਿੱਤਰੋ, ਬੀੜੀ ਪੀ ਕੇ ਗੰਦੀ ਗੰਦੀ ਗੰਦੀ।
ਤੇ ਚੱਕ ਕੇ ਸਾਈਕਲ ਅਸੀਂ ਤੁਰ ਪਏ ਫੇਰ ਗਜਾ ਇਕੱਠੀ ਕਰਨ ਨੂੰ ਅਸੀਂ। ਤੇ ਪਹਿਲਾਂ ਵਾਂਗੂ ਚੱਕ ਲਈ ਆਪਾਂ ਫੇਰ ਕਾਪੀ ਤੇ ਪਹੁੰਚ ਕੇ ਪਾਣੀ ਪੀਣੇ ਤਾਂ ਜ਼ਰੂਰੀ ਆ। ਤੇ ਹੋ ਚੁੱਕੀ ਸੀ ਮੇਰੇ ਮਿੱਤਰੋ ਗੈਰੀ ਤੇ ਕਾਕੇ ਦੀ ਲੜਾਈ।
ਲੱਗਿਆ ਪਿਆ।
ਤੂੰ ਲੱਗ ਜਾ ਨਾਲ, ਤੈਨੂੰ ਬਾਹਲਾ ਤਰਸ ਆਉਂਦਾ ਤਾਂ।
ਬਾਹਲਾ ਤਰਸ ਆਉਂਦਾ, ਬਾਹਲਾ ਤਰਸ ਆਉਂਦਾ, ਬਾਹਲਾ ਤਰਸ ਆਉਂਦਾ।
ਗਾਲਾਂ ਕੱਢੇ ਨਾ ਨਾਨਕ।
ਅੱਜ ਦਸ ਲੱਖੂ ਰਸ ਉਹ ਗੰਜਾ ਆ ਗਿਆ। ਅੱਜ ਕੀ ਪੀਂਦਾ?
ਤੈਨੂੰ ਮੈਂ ਦੱਸਦਾ।
ਦਸ ਦਸ ਤਾਂ ਹੈ ਨਹੀਂ।
ਚੱਲ ਦੇ ਵਿੱਚੋਂ ਉਹ ਮੇਰੇ।
ਤੇ ਆ ਮੇਰੇ ਮਿੱਤਰੋ ਸਾਡਾ ਲਵਰ। ਤੇ ਆਪਾਂ ਫੇਰ ਕਰੀ ਜਾਂਦੇ ਗਜਾ ਇਕੱਠੀ ਤੇ ਗਜਾ ਇਕੱਠੀ ਤੇ ਕਰੀ ਜਾਂਦੇ ਅਸੀਂ। ਤੇ ਤੁਸੀਂ ਬਈ ਚੈਨਲ ਨੂੰ ਕਰ ਦਿਓ ਆਪਣਾ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਸਾਰੇ।
ਲੀਰਾਂ ਚ ਕੀ ਰਹੂਈ ਚੱਲ।
ਤੇ ਹਾਂਜੀ, ਗਜਾ ਇਕੱਠੀ ਕਰੀ ਅਸੀਂ ਸਾਰੀ ਸਾਈਕਲ ਤੇ, ਕਿਉਂਕਿ ਰੇਹੜੀ ਦਾ ਤਾਂ ਤੁਹਾਨੂੰ ਪਤਾ ਹੀ ਆ ਕੀ ਹੱਲ ਹੋਇਆ। ਹੁਣ ਚੱਲ ਪਏ ਡੇਰੇ ਵੱਲ ਨੂੰ ਤੇ ਡੇਰੇ ਪਹੁੰਚ ਗਏ, ਤੁਹਾਨੂੰ ਪਤਾ ਹੀ ਆ ਫਿਰ ਸਤਸੰਗ ਹੁੰਦੀ।
ਕਈਆਂ ਦੀ ਉਹ ਦੁਆ ਏ ਤੇ ਕਈਆਂ ਦੀ ਸਲਾਮ ਐ, ਕਈਆਂ ਦੀ ਉਹ ਫਤਿਹ ਐ, ਕਈਆਂ
ਤੇ ਬਾਬੇ ਚਾਂਦੀ ਨਾਥ ਦਾ ਭੰਡਾਰਾ ਨੇੜੇ ਸੀ, ਸੰਤ ਵੀ ਆਉਣ ਲੱਗ ਗਏ ਸੀ ਬਾਹਰੋਂ।
ਤੇ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਹਾਂਜੀ, ਮੈਂ ਤੁਹਾਡਾ ਆਪਣਾ ਸੇਵਕ ਹੀ ਤੇ ਵਲੋਗ ਆ ਚੁੱਕਾ ਹੈ ਪੂਰਾ ਉਗਰਾਹੀ ਇਕੱਠੀ ਕਰਨ ਦਾ ਹੀ। ਤੇ ਆਪਣੀ 5-6 ਤਰੀਕ ਨੂੰ ਪਿੰਡ ਫੂਲੇ ਵਾਲੇ ਭੰਡਾਰਾ ਬਾਬੇ ਚਾਂਦੀ ਨਾਥ ਦਾ, ਤੇ ਸਾਰਿਆਂ ਨੇ ਜ਼ਰੂਰ ਆਉਣਾ ਜੀ। ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਭੰਡਾਰੇ ਦਾ ਵੀ ਆਪਾਂ
ਕਈਆਂ ਦੀ ਉਹ ਦੁਆ ਏ ਤੇ ਕਈਆਂ ਦੀ ਸਲਾਮ ਐ, ਕਈਆਂ ਦੀ ਉਹ ਫਤਿਹ ਐ, ਕਈਆਂ ਦੀ ਰਾਮ ਰਾਮ ਐ। ਜਿੰਨੇ ਉਹਦੇ ਨਾਮ ਐ ਸਾਰੇ ਪਰਵਾਨ ਐ, ਤੇਰੇ ਲਈ ਜੋ ਖਾਸ ਐ ਉਹ ਮਾਲਕ ਲਈ ਆਮ ਐ। ਕਿਸੇ ਦੀ ਖੁਸ਼ੀ ਨਾਮ ਐ, ਕਿਸੇ ਦੀ ਖੁਸ਼ੀ ਜਾਮ ਐ, ਤੇਰੀ ਜਿਹੜੀ ਜੰਗ ਐ ਉਹ ਤੇਰੇ ਹੀ ਬਨਾਮ ਐ। ਪਰਦੇ ਚ ਪਾਪ ਇੱਥੇ ਪੁੰਨ ਸ਼ਰੇਆਮ ਐ, ਈਰਖਾ ਨੇ ਕਰ ਦੇਣਾ ਖੁਸ਼ੀ ਨੂੰ ਹਰਾਮ ਐ। ਸਭ ਕੁਝ ਫੇਕ ਬਾਕੀ ਕੱਲਾ ਸੱਚ ਨਾਮ ਐ, ਬਣਦੇ ਨੇ ਸ਼ਾਹ ਕਈ ਬਣਦੇ ਗੁਲਾਮ ਐ। ਹਿੱਸੇ ਵਾਲੀ ਦੁਨੀਆ ਤੇ ਹਿੱਸੇ ਦਾ ਮੁਕਾਮ ਐ, ਦੇ ਦਿੰਨਾ ਤੂੰ ਜੇ ਉਹ ਜਾਗਦਾ ਈਮਾਨ ਐ। ਸ਼ੁਕਰ ਐ ਰੱਬਾ।